Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਕ ਬਹੁਤ ਜਰੂਰੀ ਬੇਨਤੀ ਕਰਨੀ ਆ ਤੇ ਗੱਲ ਹੈਗੀ ਇਦਾਂ ਵੀ ਜਿੱਦਾਂ ਸਾਨੂੰ ਮੈਸੇਜ ਆਉਂਦੇ ਆ ਸੰਗਤ ਦੇ ਵੀ ਤੁਸੀਂ ਸ਼ਹੀਦਾਂ ਸਾਹਿਬ ਸਾਡੀ ਉੱਥੇ ਦਾ ਅਰਦਾਸ ਕਰਾ ਦਿਓ, ਜਿੱਦਾਂ ਹੁਣ ਕਈਆਂ ਦਾ ਨਹੀਂ ਇੱਧਰ ਕੋਈ ਹੁੰਦਾ ਜਾਂ ਕੋਈ ਵਿੱਧ ਨਹੀਂ ਬਣਦੀ ਹੈਗੀ, ਤੇ ਉਹਨਾਂ ਦੇ ਅੱਗੇ ਅਸੀਂ ਇਹੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਭਾਈ ਅਸੀਂ ਜਿੱਦਾਂ ਜਦੋਂ ਜਿਹੜਾ ਵੀ ਸਾਨੂੰ ਕਹਿੰਦਾ ਸਾਡੀ ਅਰਦਾਸ ਉੱਥੇ ਕਰਾ ਦਈਓ, ਤੇ ਅਸੀਂ ਅੰਦਰ ਜਦੋਂ ਅਰਦਾਸ ਕਰਾਉਂਦੇ ਆ, ਅਸੀਂ ਮਾਇਆ ਜਿਹੜੀ ਆ ਉਹ ਆਪਣੇ ਕੋਲੋਂ ਪਾ ਦਿੰਦੇ ਆ ਨਾ, ਤੇ ਸਾਨੂੰ ਕਹਿੰਦੇ ਆ ਵੀ ਤੁਸੀਂ ਜਿੱਦਾਂ ਮਤਲਬ ਦੱਸੋ ਵੀ ਤੁਹਾਨੂੰ ਮਾਇਆ ਕਿੱਥੇ ਭੇਜੀਏ। ਭਾਈ ਸਾਨੂੰ ਮਾਇਆ ਕੋਈ ਨਹੀਂ ਚਾਹੀਦੀ ਹੈਗੀ, ਮਾਲਕ ਦੀ ਬੜੀ ਕਿਰਪਾ ਆ, ਆਨੰਦ ਦੀ ਜ਼ਿੰਦਗੀ ਜੀ ਰਹੇ ਆ। ਤੇ ਤੁਸੀਂ ਨਾ ਜਿਹੜਾ ਵੀ ਮੈਂ ਅੱਗੇ ਦੱਸਦਾ ਵੀ ਹੁੰਦਾ ਸਪੈਸ਼ਲ ਮੈਸੇਜ ਕਰਕੇ ਜਿਹੜਾ ਮੈਨੂੰ ਇਦਾਂ ਕਵੇ ਵੀ, ਤੇ ਤੁਸੀਂ ਇਹ ਨਾ ਜਿਹੜੀ ਮਾਇਆ ਆ ਉਹ ਜਿਹੜਾ ਵੀ ਤੁਹਾਡੇ ਲਾਗੇ ਗੁਰੂ ਘਰ ਹੋਇਆ, ਤੁਸੀਂ ਉਹਦੀ ਗੋਲਕ ਵਿੱਚ ਉਹ ਮਾਇਆ ਪਾ ਦੇਣੀ ਆ ਤੇ ਸਾਨੂੰ ਆਪ ਹੀ ਪਰਮੇਸ਼ਰ ਨੇ ਉਹ ਸਾਡੇ ਤੱਕ ਪਹੁੰਚਾ ਦੇਣੀ ਆ। ਮਤਲਬ ਤੁਸੀਂ ਆਪਣੀ ਜਿਹੜੀ ਸੇਵਾ ਆ, ਜਦੋਂ ਅਸੀਂ ਇੱਧਰ ਅਰਦਾਸ ਕਰਾਉਣੀ ਆ ਨਾ ਤੁਹਾਡੀ, ਤੇ ਤੁਸੀਂ ਉਹ ਜਿਹੜਾ ਵੀ ਗੁਰੂ ਘਰ ਲਾਗੇ ਉੱਥੇ ਗੋਲਕ ਵਿੱਚ ਪਾ ਦਈਓ ਤੇ ਤੁਹਾਡੀ ਸੇਵਾ ਇੱਥੇ ਤੱਕ ਪਹੁੰਚ ਜਾਣੀ ਜੀ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।